ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਰਬੱਤ ਸੰਗਤ ਨੂੰ ਅੱਜ ਅੰਮ੍ਰਿਤ ਵੇਲੇ ਬੜੀ ਨਮੋਸ਼ੀ ਨਾਲ ਇਹ ਖਬਰ ਸੁਣਨੀ ਪਈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਹੁਤ ਵੱਡੀ ਬੇਅਦਬੀ ਹੋਈ ਹੈ, ਜੋ ਜੰਮੂ ਦੇ ਵਿੱਚ ਸਾਂਘਾ ਪਿੰਡ ਦੇ ਵਿੱਚ ਸ਼ਾਇਦ। ਸੋ ਉਸ ਸਮੇਂ ਬੜੀ ਨਮੋਸ਼ੀ ਮਨ ਵਿੱਚ ਆਈ ਤੇ ਵੱਡੀ ਨਮੋਸ਼ੀ ਉਸ ਵਕਤ ਹੋਈ, ਦੁੱਖ ਲੱਗਾ, ਜਿਸ ਨੇ ਬੇਅਦਬੀ ਕੀਤੀ ਉਹ ਸਿੱਖ ਹੀ ਨਿਕਲਿਆ ਇੱਕ ਬਹਿਰੂਪੀਆ, ਜੋ ਬਾਣਾ ਉਹਨੇ ਨਿਹੰਗ ਸਿੰਘਾਂ ਵਾਲਾ ਪਾਇਆ ਸੀ। ਤੇ ਸਿੰਘਾਂ ਨੇ ਉੱਥੋਂ ਦੇ ਜੋ ਜੰਮੂ ਦੇ ਸਿੰਘ ਨੇ, ਕਿਉਂਕਿ ਇੱਥੇ ਵੀ ਬੇਅਦਬੀਆਂ ਹੁੰਦੀਆਂ ਤੇ ਅਸੀਂ ਲੱਭਦੇ ਫਿਰਦੇ ਹਾਂ ਇੱਕ ਦੂਜੇ ਨੂੰ, ਜੰਮੂ ਦੇ ਸਿੰਘ ਨੇ ਉਹਨਾਂ ਨੇ ਤੁਰੰਤ ਕਾਰਵਾਈ ਪਾਉਂਦੇ ਹੋਏ ਸਤਿਗੁਰੂ ਮਹਾਰਾਜ ਦੇ ਸਰੂਪ ਦੀ ਜੋ ਬੇਅਦਬੀ ਹੋਈ ਉਹਨਾਂ ਨੂੰ ਨਾ ਵੇਖ ਸਕਦੇ ਹੋਏ ਉਹਨਾਂ ਨੇ ਉਸ ਬਹਿਰੂਪੀਏ ਦਾ ਜਿਹੜਾ ਕਿ ਫੜਿਆ ਗਿਆ, ਪੁਲਿਸ ਦੇ ਕੋਲੋਂ ਪਕੜਿਆ ਗਿਆ, ਉਹਨਾਂ ਨੇ ਤੁਰੰਤ ਹੀ ਜਿਹੜਾ ਉਹਦਾ ਘਰ ਜਿਹੜਾ ਸੀ ਢਹਿ ਢੇਰੀ ਕਰ ਦਿੱਤਾ, ਤੋੜ ਦਿੱਤਾ ਔਰ ਇਹ ਮਤਾ ਪਾ ਦਿੱਤਾ ਕਿ ਉਹ ਇਸ ਪਿੰਡ ਦੇ ਵਿੱਚ ਦੁਬਾਰਾ ਨਹੀਂ ਆ ਕੇ ਵੱਸ ਸਕਦਾ। ਇਹ ਹੁੰਦੀਆਂ ਵੀਰੋ ਜੁਰਤਾਂ। ਸੋ ਜੰਮੂ ਦੀਆਂ ਸੰਗਤਾਂ ਦਾ, ਨੌਜਵਾਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਹਿਸੂਸ ਕੀਤਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਗੁਰੂ ਨੇ, ਸਾਡੇ ਸਰਬ ਸ਼ਕਤੀ ਸਾਡੇ ਮਾਲਕ ਨੇ, ਸਾਡੇ ਹਰ ਤਰ੍ਹਾਂ ਦੀ ਜੀ ਜਾਨ ਗੁਰੂ ਸਾਹਿਬ ਦੇ ਵਿੱਚ ਵੱਸਦੀ ਆ। ਸੋ ਉਹਨਾਂ ਨੇ ਦੀ ਜ਼ਮੀਰ ਦਾ ਸਬੂਤ ਦਿੰਦਿਆਂ ਹੋਇਆਂ ਤੁਰੰਤ ਹੀ ਕਾਰਵਾਈ ਕਰਦੇ ਜਿਹੜਾ ਉਸ ਬਹਿਰੂਪੀਏ ਦਾ ਘਰ ਜਿਹੜਾ ਢਹਿ ਢੇਰੀ ਕਰ ਦਿੱਤਾ ਤੇ ਅੱਗੇ ਤੋਂ ਉਸ ਪਿੰਡ ਵਿੱਚ ਵੜੇ ਨਾ, ਦਿਸੇ ਵੀ ਨਾ, ਇਹੋ ਜਿਹੇ ਪੁਖਤਾ ਜਿਹੜੇ ਪ੍ਰਬੰਧ ਉਹਨਾਂ ਨੇ ਕਰ ਦਿੱਤੇ। ਸੋ ਮੈਂ ਬੇਨਤੀ ਕਰਾਂ, ਜੇ ਅਸੀਂ ਸਖਤੀ ਨਾਲ ਇਸ ਤਰ੍ਹਾਂ ਵਿੱਚ ਵਿਚਰਾਂਗੇ, ਵਰਤਾਰਾ ਕਰਾਂਗੇ, ਤਾਂ ਹੀ ਕੁਝ ਜਾ ਕੇ ਇਹਨਾਂ ਦੋਖੀਆਂ, ਪੰਥ ਦੋਖੀਆਂ ਦੇ ਮਨ ਦੇ ਵਿੱਚ ਕੁਝ ਆਏਗਾ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਉਹ ਵੀ ਉੱਥੇ ਪਹੁੰਚੇ ਨੇ ਜੰਮੂ, ਹੋਰ ਅਹੁਦੇਦਾਰ ਮੁਖੀ ਪਹੁੰਚੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਸਾਰਿਆਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਸਾਰਿਆਂ ਦਾ ਤੇ ਸਰਕਾਰਾਂ ਨੂੰ, ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਕਿ ਕਾਨੂੰਨ ਵੱਲ ਨੂੰ ਥੋੜ੍ਹਾ ਤੁਰੀਏ ਹੋਈਏ ਕਿ ਇਹੋ ਜਿਹਾ ਕੋਈ ਕਾਨੂੰਨ ਬਣੇ ਜਿਸ ਦੇ ਨਾਲ ਇਹਨਾਂ ਪੰਥ ਦੋਖੀਆਂ ਨੂੰ ਨੱਥ ਪਵੇ। Sikh jiwan jach welfare society Baba Bakala Sahib registered Punjab ਵੱਲੋਂ ਜੰਮੂ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਤੇ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਇਹੋ ਜਿਹੇ ਪੰਥ ਦੋਖੀਆਂ ਨੂੰ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।